ਹਾਂਜੀ, ਇੱਕ ਨਾ 16/4/24 ਨੂੰ ਵਕਤ ਕਰੀਬ 2:30 ਵਜੇ ਇੱਕ ਰਘਬੀਰ ਸਿੰਘ ਨਾਂ ਦੇ ਵਿਅਕਤੀ ਕੋਲੋਂ ਇੱਕ ਮੋਬਾਈਲ ਸਨੈਚ ਕੀਤਾ ਸੀ ਦੋ ਸਨੈਚਰਸ ਵੱਲੋਂ, ਤੇ ਉਸ ਆਦਮੀ ਵੱਲੋਂ, ਉਸ ਸਨੈਚਰ ਵੱਲੋਂ ਜਿਹੜੇ ਸਕੂਟਰ 'ਤੇ ਸਵਾਰ ਹੋਏ ਸੀ, ਉਹਦਾ ਨੰਬਰ ਨੋਟ ਕਰ ਲਿਆ ਗਿਆ ਸੀ। ਜਦੋਂ ਸ਼ਿਕਾਇਤ ਕੀਤੀ ਤਾਂ ਤੁਰੰਤ ਪੁਲਿਸ ਵੱਲੋਂ ਮੁਸਤੈਦੀ ਵਰਤਦੇ ਹੋਏ ਉਸੇ ਤਰ੍ਹਾਂ ਫਾਲੋ ਅਪ ਕੀਤਾ ਗਿਆ ਤੇ ਉਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ ਸੀ। ਜਦੋਂ ਉਹਨਾਂ ਨੂੰ ਲਿਆ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਕੋਲੇ ਚੋਰੀ ਜਿਹੜਾ ਖੋਹਸ਼ੁਦਾ ਜਿਹੜਾ ਮੋਬਾਈਲ ਸੀ, ਉਹ ਨਾਲ ਰਿਕਵਰ ਕੀਤਾ ਗਿਆ ਤੇ ਨਾਲ ਜਿਹੜੇ ਵਹੀਕਲ 'ਤੇ ਉਹਨਾਂ ਨੇ ਖੋਹ ਕੀਤੀ ਸੀ, ਉਹ ਰਿਕਵਰ ਕੀਤਾ ਗਿਆ ਜੀ। ਇਸ ਤੋਂ ਇਲਾਵਾ ਉਹਨਾਂ ਵਿਅਕਤੀਆਂ ਨੂੰ ਦੌਰਾਨੇ ਪੁੱਛਗਿੱਛ ਹੋਰ ਵੀ ਮਤਲਬ ਕਿ ਡੀਪਲੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ 10-12 ਵਾਰਦਾਤਾਂ ਕੀਤੀਆਂ ਹੋਈਆਂ ਵਾ, ਜਿਹਦੇ ਬਾਰੇ ਅਸੀਂ ਵੱਖ-ਵੱਖ ਥਾਣਿਆਂ ਨਾਲ ਕੰਟੈਕਟ ਕਰ ਰਹੇ ਹਾਂ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜਿਹੜਾ ਲਵਪ੍ਰੀਤ ਸਿੰਘ ਉਰਫ ਲਵ ਆ, ਇਹ ਤਿੰਨੇ ਜਾਣੇ ਜਿਹੜੇ ਆ ਨਾ, ਲਵਪ੍ਰੀਤ ਸਿੰਘ ਲਵ, ਇੰਦਰਜੀਤ ਤੇ ਗੁਰਪ੍ਰਤਾਪ, ਇਸ ਉੱਥੋਂ ਦੇ ਸੰਗਤਪੁਰੇ ਦੇ ਆ ਜੀ, ਮਕਬੂਲਪੁਰਾ ਏਰੀਏ ਦੇ।
ਸਰ, ਕਿੰਨੀ ਕੁ ਉਮਰ ਹੈਗੀ ਸੀ ਇਹਦੀ?
ਉਮਰ ਤਕਰੀਬਨ 20 ਤੋਂ ਲੈ ਕੇ ਤੇ 30 ਕੁ ਸਾਲ ਦੇ ਵਿੱਚ ਵਿੱਚ ਨੇ ਸਾਰੇ।
ਹੋਰ ਸਰ, ਇਹਨਾਂ ਕੋਈ ਕੰਮ ਕਾਰ ਵੀ ਕੋਈ ਕਰਦੇ ਨਸ਼ੇ ਤੇ ਜੀ ਆਦੀ?
ਇਹ ਵਿਹਲੜੀ ਨੇ ਜੀ, ਕੋਈ ਨਸ਼ੇ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ, ਵਿਹਲੜੀ ਨੇ, ਵਿਹਲੜੀ ਘੁੰਮਦੇ ਫਿਰਦੇ ਰਹਿੰਦੇ ਆ ਜੀ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਬੈਕਗਰਾਉਂਡ ਗਰੀਬੀ ਅਵਸਥਾ ਦੇ ਵਿੱਚ ਮਤਲਬ ਕਿ ਕੋਈ ਕੰਮ ਕਾਰ ਨਾ ਕਰਨਾ ਤੇ ਮਾਂ-ਬਾਪ ਜਿਹੜੇ ਕੰਮ ਕਰਦੇ ਪਏ ਆ, ਇਹਨਾਂ ਵਿਹਲ ਕੋਈ ਕੰਮ ਨਾ ਹੋਣ ਕਰਕੇ ਮਤਲਬ ਕਿ ਇਹਨਾਂ ਦਾ ਰੁਝਾਨ ਜਿਹੜਾ ਵਾ ਇੱਧਰ ਹੋ ਗਿਆ ਵੀ ਸ਼ੈਤਾਨ ਮਨ ਨੂੰ ਇੱਧਰ ਪਾਸੇ ਲਾਇਆ ਜਾਵੇ।
ਸਰ, ਇਹ ਚੋਰੀ ਕਰਕੇ ਗਾਂਹ ਜਿੱਥੇ ਵੇਚਦੇ ਵੂਚਦੇ ਸੀ, ਉਹਨਾਂ ਦਾ ਵੀ ਕੋਈ ਪਤਾ ਲੱਗਿਆ?
ਨਹੀਂ ਜੀ, ਫਿਲਹਾਲ ਤੇ ਮਤਲਬ ਕਿ ਇਹਨਾਂ ਕੋਲ ਚਾਰ ਮੋਬਾਈਲ ਅਸੀਂ ਰਿਕਵਰ ਕੀਤੇ ਆ ਜੀ ਹੋਰ ਦੌਰਾਨੇ ਪੁੱਛਗਿੱਛ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਡੀਪਲੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ।
ਜਿਹੜੀ ਐਕਟਿਵਾ ਬਰਾਮਦ ਕੀਤੀ ਹੈ, ਉਹ ਵੀ ਇਹਨਾਂ ਦੀ ਸੀ ਚੋਰੀ ਦੀ?
ਹਾਂਜੀ, ਉਹ ਇਹਨਾਂ ਦੀ ਹੈ ਜੀ ਫਿਲਹਾਲ। ਉਹਦੇ ਬਾਰੇ ਅਸੀਂ ਭੁੱਖ ਨਾਲ ਪੜਤਾਲ ਕਰਾਂਗੇ, ਜੇ ਕੋਈ ਉਹਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਕਮੀ ਪਾਈ ਗਈ ਤਾਂ ਬਣਦਾ ਜੁਰਮ ਉਹਦੇ ਵਿੱਚ ਵੀ ਐਡ ਕੀਤਾ ਜਾਏਗਾ।
ਇਹਨਾਂ ਦੇ ਕੋਈ ਹੋਰ ਵੀ ਸਾਥੀ ਕੋਈ ਹੈਗੇ ਨਾਲ?
ਇਸ ਤੋਂ ਇਲਾਵਾ ਇੱਕ ਹੋਰ ਸਾਥੀ ਇਹ ਦੱਸਦੇ ਆਪਣਾ ਸੁੰਦਰੀ ਸੁੰਦਰੀ, ਉਹਦੀ ਭਾਲ ਜਾਰੀ ਹੈ। ਜਦੋਂ ਉਹਨੂੰ ਮਤਲਬ ਕਿ ਪਤਾ ਲੱਗਾ ਸਾਨੂੰ ਤਾਂ ਉਹਦੇ ਗ੍ਰਿਫਤਾਰ ਕੀਤਾ ਜਾਏਗਾ ਜੀ।
ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਹੈਗਾ ਜੀ ਕੋਈ?
ਹਾਂਜੀ, ਇਹਦੇ ਵਿੱਚ ਲਵਪ੍ਰੀਤ ਸਿੰਘ ਤੇ ਪਹਿਲਾਂ ਮਕਬੂਲਪੁਰੇ ਥਾਣੇ ਦੇ ਵਿੱਚ ਇੱਕ ਮੁਕੱਦਮਾ ਚੋਰੀ ਦਾ ਦਰਜ ਆ। ਇਸੇ ਤਰ੍ਹਾਂ ਇੱਕ ਗੁਰਪ੍ਰਤਾਪ ਤੇ ਵੀ ਇੱਕ ਦੋ ਮੁਕੱਦਮੇ ਜਿਹੜੇ ਆ ਚੋਰੀ ਦੇ ਦਰਜ ਆ ਜੀ।
ਸਰ, ਹੋਰ ਕੋਈ ਪੁੱਛਗਿੱਛ ਸਾਹਮਣੇ ਆਈ ਪੁੱਛਗਿੱਛ?
ਇਸ ਤੋਂ ਇਲਾਵਾ ਜੇ ਪੁੱਛਗਿੱਛ ਰਿਮਾਂਡ ਲੈ ਰਹੇ ਹਾਂ ਜੀ, ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਜੀ।
ਓਕੇ।